Doaba Radio.
ਜੀ ਹਾਂ, Doaba Radio.
ਜੀ ਦੋਸਤੋ, ਸਾਰੇ ਦੋਸਤਾਂ ਦਾ Doaba Radio ਦੇ ਮੰਚ ਦੇ ਉੱਤੇ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਲੈ ਕੇ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਪ੍ਰੋਗਰਾਮ ਜ਼ਿੰਦਗੀ ਨਾਮਾ ਹਾਲ ਦੁਨੀਆ, ਹੱਸਦੀਆਂ ਰੂਹਾਂ ਤੇ ਵਸਦੀਆਂ ਜੂਹਾਂ ਤੋਂ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਜਿਹੜੀ ਹੈ ਕਲਕੱਤੇ ਦੀ ਸ਼ੁਰੂਆਤ ਕਰਦੇ ਹਾਂ, ਫਿਰ ਜਿੱਦਾਂ ਸਮਾਂ ਇਜਾਜ਼ਤ ਦੇਵੇਗਾ ਅੱਗੇ ਵਧਾਂਗੇ। ਤੇ ਗੱਲ ਆਪਣੇ ਕੋਲ ਜੇ 15-20 ਮਿੰਟ ਪਏ ਨੇ। ਸਟੂਡੀਓ ਦਾ ਨੰਬਰ +358 44 976 1962 ਹੈ। ਕਹਿੰਦੇ ਨੇ ਸਾਡਾ ਦੇਸ਼ ਜਿਨ ਲੁੱਟ ਕੰਗਾਲ ਕੀਤਾ, ਖਾਣ ਪੀਣ ਤਾਈਂ ਕੀਤਾ ਤੰਗ ਸਾਨੂੰ, ਸਾਡੀ ਆਬਰੂ ਮਿੱਟੀ 'ਚ ਰੋਲ ਦਿੱਤੀ, ਮੂੰਹ ਦਿਖਾਉਂਦਿਆਂ ਨੂੰ ਆਵੇ ਸੰਗ ਸਾਨੂੰ। ਹੱਦੋਂ ਵੱਧ ਜਲੀਲ ਰੁਸਵਾ ਹੋਏ, ਇਸ ਜਿਊਣ ਦੀ ਕੋਈ ਨਹੀਂ ਮੰਗ ਸਾਨੂੰ, ਗੈਰਤ ਟੁੰਬਿਆਂ ਏ ਖੂਨ ਜੋਸ਼ ਦਿੱਤਾ, ਖੜ੍ਹੇ ਆਣ ਕੀਤਾ ਖਾਤਰ ਜੰਗ ਸਾਨੂੰ। ਭਗਤ ਰਾਜ ਸੁਖਦਾਸ ਸ਼ਹੀਦ ਹੋਏ, ਭਾਂਬੜ ਉੱਠਿਆ ਨੌਜਵਾਨ ਅੰਦਰ, ਸ਼ੋਲਾਪੁਰੀਆਂ ਦੇ ਜਾਨ ਕੋਹ ਸਾਕਿਆਂ ਨੇ, ਦੋਹੀ ਫੇਰ ਦਿੱਤੀ ਹਿੰਦੁਸਤਾਨ ਅੰਦਰ। ਕਲਕੱਤਾ ਉਹ ਸ਼ਹਿਰ ਜਿੱਥੇ ਮਹਾਰਾਜਾ ਦਲੀਪ ਸਿੰਘ ਇੰਗਲੈਂਡ ਭੇਜੇ ਗਏ, ਕਿਵੇਂ ਬਣਿਆ ਸੀ ਮਿੰਨੀ ਪੰਜਾਬ? ਗੁਰਜੋਤ ਸਿੰਘ ਲਿਖਦੇ ਨੇ, BBC ਤੋਂ ਗੱਲਬਾਤ ਹੈ। ਉਨਿਕ ਰਾਤ ਹੋਏ ਗਸ਼ੇ ਸਰਦਾਰ ਜੀ ਅਰ ਟੈਕਸੀ ਤੇ ਜਾਬੀ। ਬੰਗਾਲ ਦੀ ਭਾਸ਼ਾ ਦਾ ਇਹ ਵਾਕ ਹੈ, ਕੋਲਕਾਤਾ ਦੇ ਵਿੱਚ ਇੱਕ ਹਦਾਇਤ ਵਜੋਂ ਵਰਤਿਆ ਜਾਂਦਾ ਸੀ। ਕਹਿੰਦੇ ਸੀ ਓਨਿਕ ਰਾਤ ਹੋਏ ਗਛੇ ਸਰਦਾਰ ਜੀ ਅਰ ਟੈਕਸੀ ਤੇ ਜਾਬੀ। ਇਸ ਦਾ ਮਤਲਬ ਹੈ ਕਿ ਹੁਣ ਰਾਤ ਪੈ ਗਈ ਹੈ, ਸਰਦਾਰ ਜੀ ਦੀ ਟੈਕਸੀ ਤੇ ਹੀ ਜਾਵੀਂ ਤੂੰ। ਜਾਣੀ ਕਿ ਭਰੋਸਾ ਕੀਤਾ ਜਾਂਦਾ ਸੀ ਸਰਦਾਰਾਂ ਦੇ ਉੱਤੇ ਉਸ ਸਮੇਂ 'ਚ। ਕੋਲਕਾਤਾ ਰਹਿੰਦੇ ਸਥਾਨਕ ਇਤਿਹਾਸਕਾਰ ਤੇ ਪੇਸ਼ੇ ਵਜੋਂ ਵਕੀਲ ਮਨਜੀਤ ਦੱਸਦੇ ਨੇ ਕਿ ਇਹ ਵਾਕ ਕੋਲਕਾਤਾ ਵਿਚਲੇ ਪੰਜਾਬੀ ਟੈਕਸੀ ਡਰਾਈਵਰਾਂ ਤੇ ਸਥਾਨਕ ਲੋਕਾਂ ਦੇ ਵਿਸ਼ਵਾਸ ਨੂੰ ਦਰਸਾਉਂਦਾ ਸੀ, ਟਰਸਟ। ਦਰਅਸਲ ਪਹਿਲੀ ਵਿਸ਼ਵ ਜੰਗ ਦੇ ਅੰਤ ਤੋਂ ਲੈ ਕੇ 1980ਵਿਆਂ ਦੇ ਅਖੀਰ ਤੱਕ ਕੋਲਕਾਤਾ ਸ਼ਹਿਰ ਦੇ ਵਿੱਚ ਟਰਾਂਸਪੋਰਟ ਦੇ ਕਾਰੋਬਾਰ ਤੇ ਪੰਜਾਬੀਆਂ ਦਾ ਦਬਦਬਾ ਰਿਹਾ ਹੈ। ਪੰਜਾਬੀਆਂ ਦੇ ਕੈਨੇਡਾ, ਅਮਰੀਕਾ ਸਣੇ ਹੋਰ ਪੱਛਮੀ ਮੁਲਕਾਂ 'ਚ ਰੋਜ਼ਗਾਰ ਦੇ ਲਈ ਪ੍ਰਵਾਸ ਵੀ ਦੀਆਂ ਜਿਹੜੀਆਂ ਕਹਾਣੀਆਂ ਵੀ ਕੋਲਕਾਤਾ ਨੇੜਲੇ ਬਜ-ਬਜ ਘਾਟ ਦੇ ਜ਼ਿਕਰ ਤੋਂ ਬਿਨਾਂ ਅਧੂਰੀਆਂ ਨੇ। ਸਾਲ 1914 ਵਿੱਚ ਕੈਨੇਡਾ ਦੀ ਵੈਂਕੂਵਰ ਬੰਦਰਗਾਹ ਤੋਂ ਕਈ ਦਿਨਾਂ ਬਾਅਦ ਵਾਪਸ ਮੋੜਿਆ ਗਿਆ ਪ੍ਰਵਾਸੀਆਂ ਦੇ ਨਾਲ ਭਰਿਆ ਸਮੁੰਦਰੀ ਜਹਾਜ਼ ਕਾਮਾਗਾਟਾ ਮਾਰੂ 23 ਸਤੰਬਰ ਨੂੰ ਕੋਲਕਾਤਾ ਨੇੜਲੇ ਬਜਬਜ ਘਾਟ ਵਾਪਸ ਆਇਆ ਸੀ।
ਇੱਥੇ ਜਹਾਜ਼ ਦੇ ਵਿੱਚ ਸਵਾਰ ਮੁਸਾਫਰਾਂ ਤੇ ਬਰਤਾਨਵੀ ਪੁਲਿਸ ਵਿਚਾਲੇ ਹਿੰਸਕ ਝੜਪ ਹੋਈ ਸੀ, ਜਿਸ ਦੇ ਵਿੱਚ ਕਈ ਮੁਸਾਫਰ ਮਾਰੇ ਗਏ ਤੇ ਫੜ ਕੇ ਜੇਲ੍ਹਾਂ ਦੇ ਵਿੱਚ ਭੇਜ ਦਿੱਤੇ ਗਏ। ਕੋਲਕਾਤਾ ਨੂੰ ਅੰਗਰੇਜ਼ਾਂ ਵੱਲੋਂ ਕਲਕੱਤਾ ਕਿਹਾ ਜਾਂਦਾ ਸੀ ਤੇ ਇਸ ਦਾ ਨਾਂ ਅਧਿਕਾਰਤ ਤੌਰ ਦੇ ਉੱਤੇ 2001 ਦੇ ਵਿੱਚ ਕੋਲਕਾਤਾ ਰੱਖਿਆ ਗਿਆ। ਕੋਲਕਾਤਾ ਸਾਲ 1911 ਤੱਕ ਬਰਤਾਨਵੀ ਹਕੂਮਤ ਦੀ ਰਾਜਧਾਨੀ ਰਿਹਾ। ਇਸ ਨੂੰ ਮਹਿਲਾਂ ਦਾ ਸ਼ਹਿਰ ਤੇ ਕਿਤੇ-ਕਿਤੇ ਲੰਡਨ ਆਫ the East ਵੀ ਲਿਖਿਆ ਮਿਲਦਾ ਹੈ। ਕੋਲਕਾਤਾ ਰਹਿੰਦੇ ਪੰਜਾਬੀ ਹਾਲ ਫਿਲਹਾਲ ਉਸ ਵੇਲੇ ਮੁੜ ਚਰਚਾ ਦੇ ਵਿੱਚ ਆਏ ਜਦੋਂ ਬੰਗਾਲ ਦੇ ਸੰਦੇਸ਼ ਖਾਲੀ ਦੇ ਵਿੱਚ ਇੱਕ ਭਾਜਪਾ ਆਗੂ ਵੱਲੋਂ ਕਥਿਤ ਤੌਰ ਦੇ ਉੱਤੇ ਸਿੱਖ IPS ਅਫਸਰ ਨੂੰ ਖਾਲਿਸਤਾਨੀ ਕਿਹਾ ਗਿਆ ਸੀ। ਭਾਜਪਾ ਨੇ ਇਹਨਾਂ ਇਲਜ਼ਾਮਾਂ ਨੂੰ ਰੱਦ ਕੀਤਾ ਸੀ। ਇਸ ਘਟਨਾ ਦੇ ਰੋਸ ਮਗਰੋਂ ਕੋਲਕਾਤਾ ਵਿਚਲੇ ਸਿੱਖ ਭਾਈਚਾਰੇ ਵੱਲੋਂ ਭਾਜਪਾ ਦੇ ਦਫ਼ਤਰ ਦੇ ਬਾਹਰ ਰੋਸ ਮੁਜ਼ਾਹਰਾ ਵੀ ਕੀਤਾ ਗਿਆ। ਪਿਛਲੇ ਕਈ ਸਾਲਾਂ ਤੋਂ ਕੋਲਕਾਤਾ ਦੇ ਵਿੱਚ ਪੰਜਾਬੀਆਂ ਦੇ ਇਤਿਹਾਸ ਬਾਰੇ ਖੋਜ ਕਰ ਰਹੇ ਮਨਜੀਤ ਸਿੰਘ ਚਾਹਲ ਕਹਿੰਦੇ ਨੇ ਕਿ 1920ਵਿਆਂ ਤੋਂ ਬਾਅਦ ਦੇ ਦਹਾਕਿਆਂ ਵਿੱਚ ਪੰਜਾਬੀਆਂ 'ਚ ਕੋਲਕਾਤਾ ਵੱਲ ਆਉਣ ਦਾ ਰੁਝਾਨ ਪੂਰੀ ਚੜ੍ਹਤ ਦੇ ਵਿੱਚ ਸੀ। ਇਹ ਵੀ ਕਿਹਾ ਜਾ ਸਕਦਾ ਕਿ ਜਿੰਨਾ ਰੁਝਾਨ ਪੰਜਾਬੀਆਂ ਦਾ ਅਜੋਕੇ ਸਮੇਂ ਦੇ ਵਿੱਚ ਕੈਨੇਡਾ ਸਣੇ ਹੋਰ ਪੱਛਮੀ ਦੇਸ਼ਾਂ ਵੱਲ ਹੈ, ਇੰਨੀ ਹੀ ਗਰਮਜੋਸ਼ੀ 1920ਵਿਆਂ ਦੇ ਦੌਰਾਨ ਕਲਕੱਤਾ ਤੇ ਸ਼ੰਘਾਈ ਜਿਹੇ ਸ਼ਹਿਰਾਂ ਵੱਲ ਵੀ ਸੀ। ਉਹ ਕਹਿੰਦੇ ਨੇ ਕਿ ਥੋੜ੍ਹੇ ਹੀ ਸਮੇਂ ਦੇ ਵਿੱਚ ਪੰਜਾਬੀਆਂ ਨੇ ਕਲਕੱਤਾ ਦੇ ਸਥਾਨਕ ਸੱਭਿਆਚਾਰ ਦੇ ਵਿੱਚ ਆਪਣੀ ਵਿਲੱਖਣ ਥਾਂ ਬਣਾ ਲਈ, ਜੋ ਕਿ ਅੱਜ ਤੱਕ ਵੀ ਕਾਇਮ ਹੈ। ਸ਼ਾਇਦ ਇਸੇ ਕਰਕੇ ਪੰਜਾਬ ਦੀ ਲੋਕਧਾਰਾ ਦੇ ਵਿੱਚ ਕਲਕੱਤਾ ਇੱਦਾਂ ਰਮਿਆ ਹੋਇਆ ਹੈ ਜਿਵੇਂ ਇਹ ਕੋਈ ਪੰਜਾਬ ਦਾ ਹੀ ਸ਼ਹਿਰ ਹੋਵੇ। ਮਹਾਰਾਜਾ ਦਲੀਪ ਸਿੰਘ ਦੀ ਮਹਾਰਾਣੀ ਜਿੰਦ ਕੌਰ ਦੇ ਨਾਲ ਮੁਲਾਕਾਤ ਹੁੰਦੀ ਹੈ। ਪੱਛਮ ਬੰਗਾਲ ਦੀ ਯਾਦਵਪੁਰ ਯੂਨੀਵਰਸਿਟੀ ਦੇ ਵਿੱਚ ਇਤਿਹਾਸ ਦੇ ਪ੍ਰੋਫੈਸਰ ਰਹਿ ਚੁੱਕੇ ਹਿਮਾਂਦਰੀ ਬੈਨਰਜੀ ਕਹਿੰਦੇ ਨੇ ਕਿ ਅੰਗਰੇਜ਼ੀ ਸ਼ਾਸਨ ਦੇ ਦੌਰਾਨ ਹੋਏ ਪੰਜਾਬੀਆਂ ਦੇ ਪ੍ਰਵਾਸ ਤੋਂ ਪਹਿਲਾਂ ਵੀ ਸਿੱਖ ਗੁਰੂਆਂ ਦੇ ਨਾਲ ਜੁੜੇ ਇਤਿਹਾਸਕ ਸਥਾਨਾਂ ਬੰਗਾਲ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੌਜੂਦ ਨੇ, ਜਿੱਥੇ ਨਾਨਕਪੰਥੀ ਰਹਿੰਦੇ ਸਨ। ਉਹ ਕਹਿੰਦੇ ਨੇ ਕਿ ਚੀਨ ਦੇ ਵਿੱਚ ਓਪੀਅਮ ਜੰਗ, ਯਾਨੀ ਕਿ ਅਫੀਮ ਦੀ ਜੰਗ ਲੱਗੀ, ਓਪੀਅਮ ਜੰਗ 'ਚ ਜਾਣ ਦੇ ਲਈ ਪੰਜਾਬੀ ਫੌਜੀਆਂ ਨੂੰ ਕੋਲਕਾਤਾ ਤੋਂ ਹੀ ਲੈ ਕੇ ਜਾਇਆ ਜਾਂਦਾ ਸੀ। ਹਿਮਾਂਦਰੀ ਅੱਗੇ ਦੱਸਦੇ ਨੇ ਕਿ ਕੋਲਕਾਤਾ ਦੇ ਵਿੱਚ ਹੀ ਸਾਲ 1861 ਦੇ ਵਿੱਚ ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਮਹਾਰਾਣੀ ਜਿੰਦ ਕੌਰ ਨੂੰ ਇੱਥੇ ਮਿਲੇ ਸੀ। ਉਹਨਾਂ ਨੂੰ ਡਰ ਸੀ ਨਾ ਜਦੋਂ ਬਾਇਆ ਹੋ ਕੇ ਗਏ ਉੱਥੋਂ ਆਪਣੇ।
ਸ਼ਿਪ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਇਸ ਬੰਦਰਗਾਹ ਦੇ ਉੱਤੇ ਮਿਲਦੇ ਨੇ ਤੇ ਉਹਨਾਂ ਨੂੰ ਜਿਹੜਾ ਸੀ ਮੁਲਾਕਾਤ ਸਿਰਫ ਤੇ ਸਿਰਫ ਉਹਨਾਂ ਦੀ ਮਾਂ ਦੇ ਨਾਲ ਕਰਨ ਦੀ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੂੰ ਡਰ ਲੱਗਦਾ ਸੀ ਗੋਰੀ ਹਕੂਮਤ ਨੂੰ ਕਿਤੇ ਕਿ ਜੇ ਇਹਦਾ ਮੁਲਾਪ ਕਿਤੇ ਉਹਨਾਂ ਦੇ ਨਾਲ ਹੋ ਗਿਆ, ਇੰਡੀਅਨ ਭਾਰਤੀਆਂ ਦੇ ਨਾਲ ਜਾਂ ਪੰਜਾਬੀਆਂ ਦੇ ਨਾਲ, ਤਾਂ ਉਹ ਫਿਰ ਜਿਹੜਾ ਹਾਲ ਬਹੁਤ ਖਰਾਬ ਹੋਣਗੇ ਤੇ ਇਸ ਕਰਕੇ ਉਹਨੂੰ ਮਿਲਣ ਨਹੀਂ ਦਿੱਤਾ ਗਿਆ ਸੀ। ਮਹਾਰਾਜਾ ਦਲੀਪ ਸਿੰਘ ਸ਼ੇਰੇ ਪੰਜਾਬ ਵਜੋਂ ਜਾਣੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸਨ ਤੇ ਅੰਗਰੇਜ਼ਾਂ ਦੇ ਸਾਲ 1849 'ਚ ਸਿੱਖ ਰਾਜ ਆਪਣੇ ਅਧੀਨ ਕਰ ਲਿਆ ਸੀ। ਇੰਸਟੀਚਿਊਟ ਆਫ ਸਿੱਖ ਸਟੱਡੀਜ਼ ਮੁਤਾਬਕ ਮਹਾਰਾਜਾ ਦਲੀਪ ਸਿੰਘ ਜਨਵਰੀ 1861 ਦੇ ਵਿੱਚ ਕੋਲਕਾਤਾ ਦੇ ਸਪੈਸਸ ਹੋਟਲ ਦੇ ਵਿੱਚ ਰੁਕੇ। ਇੱਥੇ ਉਹ ਆਪਣੀ ਮਾਂ ਮਹਾਰਾਣੀ ਜਿੰਦ ਕੌਰ ਨੂੰ ਮਿਲੇ। ਜਿੰਦ ਕੌਰ ਉਸ ਵੇਲੇ 13 ਸਾਲਾਂ ਤੋਂ ਨੇਪਾਲ ਦੇ ਵਿੱਚ ਜਲਾਵਤਨੀ ਕੱਟ ਰਹੇ ਸਨ। ਚੀਨ ਦੇ ਵਿੱਚੋਂ ਜੰਗ ਤੋਂ ਵਾਪਸ ਪਰਤੇ ਸਿੱਖ ਫੌਜੀਆਂ ਨੇ ਸਪੈਸਸ ਹੋਟਲ ਦੇ ਬਾਹਰ ਦਲੀਪ ਸਿੰਘ ਦੇ ਹੱਕ ਦੇ ਵਿੱਚ ਵੱਡਾ ਰੋਸ ਮੁਜ਼ਾਹਰਾ ਵੀ ਕੀਤਾ ਸੀ। ਇਸ ਤੋਂ ਬਾਅਦ ਦਲੀਪ ਸਿੰਘ ਨੂੰ ਇੰਗਲੈਂਡ ਭੇਜ ਦਿੱਤਾ ਗਿਆ। ਮਨਜੀਤ ਸਿੰਘ ਚਾਹਲ ਕਹਿੰਦੇ ਨੇ ਕਿ ਕੋਲਕਾਤਾ ਸ਼ੁਰੂਆਤ ਦੇ ਵਿੱਚ ਹੋਰ ਮੁਲਕਾਂ 'ਚ ਜਾਣ ਦੇ ਲਈ ਇੱਕ ਗੇਟਵੇ ਹੀ ਸੀ, ਜਿੱਦਾਂ ਬੰਬੇ ਬਣਿਆ ਹੋਇਆ ਨਾ ਗੇਟਵੇ ਆਫ ਇੰਡੀਆ, ਤੇ ਪਰ ਇੱਥੇ ਵਪਾਰਕ ਮੌਕਿਆਂ ਨੂੰ ਵੇਖਦਿਆਂ ਵੱਡੀ ਗਿਣਤੀ 'ਚ ਪੰਜਾਬੀਆਂ ਨੇ ਇੱਥੇ ਵਸਣ ਦਾ ਮਨ ਬਣਾਇਆ ਸੀ। ਕੋਲਕਾਤਾ ਦੇ ਵਿੱਚ ਟੈਕਸੀ ਡਰਾਈਵਰਾਂ ਵਜੋਂ ਸ਼ੁਰੂਆਤ ਕਿਵੇਂ ਹੁੰਦੀ ਹੈ? ਪੰਜਾਬ ਤੋਂ ਬਾਹਰ ਰਹਿੰਦੇ ਸਿੱਖਾਂ ਬਾਰੇ ਖੋਜ ਕਰ ਚੁੱਕੇ ਹਿਮਾਂਦਰੀ ਬੈਨਰਜੀ ਲਿਖਦੇ ਨੇ ਕਿ ਰੋਜ਼ਗਾਰ ਦੀ ਲੋੜ ਅਤੇ ਇੱਜ਼ਤ ਤੋਂ ਇਲਾਵਾ ਪ੍ਰਵਾਸੀ ਪੰਜਾਬੀਆਂ ਦਾ ਟਰਾਂਸਪੋਰਟ ਸੈਕਟਰ ਦੇ ਵਿੱਚ ਪਹੁੰਚਣ ਦਾ ਕਾਰਨ ਇਹ ਸੀ ਕਿ ਉਹਨਾਂ ਨੇ ਬ੍ਰਿਟਿਸ਼ ਇੰਡੀਅਨ ਆਰਮੀ ਦੀ ਮੈਕੇਨਾਈਜ਼ਡ ਡਿਵੀਜ਼ਨ ਦੇ ਵਿੱਚ ਕੰਮ ਕੀਤਾ ਸੀ। ਜਿਵੇਂ ਕਿ ਆਪਾਂ ਕਹਿ ਦਿੰਦੇ ਨਾ ਯੂਪੀ ਬਿਹਾਰ ਤੋਂ ਲੋਕ ਆਉਂਦੇ ਨੇ, ਉਹਨਾਂ ਨੂੰ ਬਿਹਾਰੀ ਕਹਿ ਦਿੱਤਾ ਜਾਂਦਾ ਹੈ, ਤੇ ਉਹ ਲੋਕ ਉਸ ਸਮੇਂ ਦੇ ਵਿੱਚ ਕਿਹੋ ਜਿਹਾ ਬਿਹੇਵ ਕਰਦੇ ਹੋਣਗੇ ਜਾਂ ਜਿਨ੍ਹਾਂ ਨੇ ਸਹਿਆ ਹੈ, ਉਹਨੂੰ ਵੀ ਸੋਚਣ ਦੀ ਜ਼ਰੂਰਤ ਹੈ ਕਿ ਆਪਾਂ ਸ਼ਬਦ ਤਾਂ ਮੂੰਹ ਚੋਂ ਕੱਢ ਦਿੰਦੇ ਹਾਂ ਕਿ ਉਹ ਵੀ ਪ੍ਰਵਾਸੀ ਨੇ, ਅਸੀਂ ਵੀ ਪ੍ਰਵਾਸੀ ਹਾਂ, ਇੱਕੋ ਜਿਹੇ ਹੈ, ਪਰ ਉਹ ਜਾਤ ਪਾਤ ਦਾ ਜਿਹੜਾ ਸਾਡੇ ਅੰਦਰ ਕਿੱਲਾ ਨਾ ਧੋਣ ਚੋਂ ਨਿਕਲਦਾ ਨਹੀਂ ਨਾ, ਤੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਇੱਕ ਦੂਸਰੇ ਨੂੰ। ਕਹਿੰਦੇ ਨੇ ਆਪਣਾ ਪੁੱਤ ਤੇ ਆਪਣਾ ਮਜ਼ਹਬ ਹਰ ਕਿਸੇ ਨੂੰ ਪਿਆਰਾ, ਪਰ ਇਹਨਾਂ ਸਮਿਆਂ ਦੇ ਵਿੱਚ ਕੋਲਕਾਤਾ ਦੇ ਵਿੱਚ ਕਿਹੋ ਜਿਹੇ ਜਦੋਂ ਪੰਜਾਬੀਆਂ ਨੇ ਪਹਿਲੇ ਪ੍ਰਵਾਸ ਕੀਤੇ ਨੇ, ਉਹ ਚਾਹੇ ਭਾਰਤ ਦੇ ਅੰਦਰ ਹੋਣ ਤੇ ਉਸ ਤੋਂ ਬਾਅਦ ਜਿਹੜਾ ਹੈ ਫਿਰ ਸ਼ੰਘਾਈ ਵੱਲ ਨੂੰ ਮੂੰਹ ਰੱਖਿਆ, ਫਿਰ ਅਫਰੀਕਾ ਵੱਲ ਨੂੰ, ਹੋਰ ਸਾਰੀਆਂ ਚੀਜ਼ਾਂ, ਫਿਰ ਕੈਨੇਡਾ, ਅਮਰੀਕਾ, ਯੂਰਪ ਵੱਲ ਨੂੰ ਹੋਰ ਤੁਰੇ ਨੇ। ਉਹ ਲਿਖਦੇ ਨੇ ਕਿ ਪੰਜਾਬੀਆਂ ਨੇ ਵੱਡੇ ਕਾਰਖਾਨਿਆਂ, ਹੋਟਲਾਂ ਤੇ ਗੋਦਾਮਾਂ ਦੇ ਵਿੱਚ ਸੁਰੱਖਿਆ ਮੁਲਾਜ਼ਮਾਂ ਵਜੋਂ ਵੀ ਕੰਮ ਕੀਤਾ ਹੈ। ਪ੍ਰਵਾਸੀ ਪੰਜਾਬੀਆਂ ਦੇ ਵਿੱਚ ਜੱਟ ਸਿੱਖਾਂ ਦੇ ਨਾਲ-ਨਾਲ ਰਾਮਗੜ੍ਹੀਏ ਸਿੱਖ, ਖੱਤਰੀ ਤੇ ਥੋੜ੍ਹੀ ਗਿਣਤੀ ਵਿੱਚ ਆਹਲੂਵਾਲੀਏ ਵੀ ਸ਼ਾਮਲ ਸਨ। ਬੈਨਰਜੀ ਲਿਖਦੇ ਨੇ ਕਿ ਬਹੁਤੇ ਪ੍ਰਵਾਸੀ ਮਾਲਵੇ ਦੇ ਲੁਧਿਆਣੇ ਤੋਂ ਆਏ।
ਹਿਮਾਂਦਰੀ ਅੱਗੇ ਲਿਖਦੇ ਨੇ ਕਿ ਟੈਕਸੀ 1907 ਦੇ ਵਿੱਚ ਚੱਲਣੀ ਸ਼ੁਰੂ ਹੋਈ ਸੀ ਕਲਕੱਤੇ ਦੇ ਵਿੱਚ, ਪਰ ਪੰਜਾਬੀ ਸਿੱਖ ਇਸ ਪੇਸ਼ੇ ਦੇ ਵਿੱਚ 1920 ਦੇ 20ਵਿਆਂ ਦੇ ਵਿੱਚ ਪਹਿਲੀ ਵਿਸ਼ਵ ਜੰਗ ਤੋਂ ਬਾਅਦ ਆਏ। ਇਸ ਮਗਰੋਂ ਪੰਜਾਬੀਆਂ ਨੇ ਕਲਕੱਤਾ ਟੈਕਸੀ ਐਸੋਸੀਏਸ਼ਨ ਦੇ ਵਿੱਚ ਦਬਦਬਾ ਵਧਾਇਆ। ਕੋਲਕਾਤਾ ਦੇ ਬੱਸ ਸਿੰਡੀਕੇਟ ਦੇ ਵਿੱਚ 1928 ਹੀ ਪੰਜਾਬੀ ਸਿੱਖਾਂ ਦਾ ਦਬਦਬਾ ਸੀ, 1928 ਤੋਂ ਹੀ। ਉਹ ਦੱਸਦੇ ਨੇ ਕਿ ਟੈਕਸੀਆਂ ਦੇ ਮਾਲਕ ਆਪਣੀ ਜਾਤ ਵਾਲੇ ਡਰਾਈਵਰਾਂ ਨੂੰ ਹੀ ਤਰਜੀਹ ਦਿੰਦੇ। ਕਲਕੱਤਾ ਇਨ ਅਰਬਨ ਹਿਸਟਰੀ ਕਿਤਾਬ ਦੇ ਮੁਤਾਬਕ ਇੱਕ ਫਰਾਂਸੀਸੀ ਕੰਪਨੀ ਨੇ ਕਈ ਸਿੱਖਾਂ ਨੂੰ ਡਰਾਈਵਰਾਂ ਦੀ ਸਿਖਲਾਈ ਦਿੱਤੀ ਸੀ। ਮਨਜੀਤ ਸਿੰਘ ਚਾਹਲ ਦੱਸਦੇ ਨੇ ਕਿ ਸਥਾਨਕ ਪੱਧਰ ਉੱਤੇ ਸਾਂਭੇ ਗਏ ਦਸਤਾਵੇਜ਼ਾਂ ਦੇ ਵਿੱਚ 1925 ਦੇ ਵਿੱਚ ਲੁਧਿਆਣੇ ਦੇ ਗੁਰਨਾਮ ਸਿੰਘ ਨੂੰ ਜਾਰੀ ਹੋਇਆ ਡਰਾਈਵਿੰਗ ਲਾਇਸੈਂਸ ਵੀ ਸ਼ਾਮਲ ਹੈ। ਇਹਦੇ ਵਿੱਚ ਦਿੱਤਾ ਗਿਆ, ਮੈਂ ਦਿਖਾ ਨਹੀਂ ਸਕਦਾ ਤੁਹਾਨੂੰ। ਉਹ ਦੱਸਦੇ ਨੇ ਕਿ ਗੁਰਨਾਮ ਸਿੰਘ ਸਥਾਨਕ ਇਲਾਕੇ ਭਵਾਨੀਪੁਰ ਦੇ ਜਿਹੜੇ ਰਹਿਣ ਵਾਲੇ ਸਨ। ਚਾਹਲ ਦੇ ਮੁਤਾਬਕ ਉਹਨਾਂ ਨੇ ਆਪਣੇ ਅਧਿਐਨ ਦੇ ਵਿੱਚ ਕੌਮਾਂਤਰੀ ਅਖਬਾਰਾਂ ਦੇ ਵਿੱਚ ਪੰਜਾਬੀ ਡਰਾਈਵਰਾਂ ਬਾਰੇ ਛਪੀਆਂ ਖਬਰਾਂ ਵੀ ਇਕੱਠੀਆਂ ਕੀਤੀਆਂ। ਹਿਮਾਂਦਰੀ ਬੈਨਰਜੀ ਦੱਸਦੇ ਨੇ ਕਿ ਭਵਾਨੀਪੁਰ ਡਨਲਪ ਬ੍ਰਿਜ ਇਲਾਕੇ ਤੋਂ ਇਲਾਵਾ ਅਲੀਪੁਰ ਵੀ ਪੰਜਾਬੀਆਂ ਦੀ ਸੰਘਣੀ ਵਸੋਂ ਵਾਲੇ ਇਲਾਕੇ ਸਨ। ਜਿਵੇਂ ਕਿ ਆਪਣੇ ਨਾਲ ਸੁਰਿੰਦਰ ਸਿੰਘ ਅੰਕਲ ਜੁੜਦੇ ਹੁੰਦੇ ਨੇ ਕੈਲੀਫੋਰਨੀਆ ਤੋਂ, ਉਹ ਵੀ ਪਹਿਲਾਂ ਕਲਕੱਤੇ ਨੂੰ ਜਿਹੜਾ ਟਰੱਕ ਲੈ ਕੇ ਜਾਂਦੇ ਹੁੰਦੇ ਸੀ, ਟਰਾਂਸਪੋਰਟ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਤੋਂ ਦੱਸਦੇ ਹੁੰਦੇ ਸੀ ਪਹਿਲੇ ਸਮੇਂ ਦੇ ਵਿੱਚ ਕਿੱਦਾਂ ਹੁੰਦਾ ਸੀ, ਕਿਹੜੀ ਕਿਹੜੀ ਜਗ੍ਹਾ ਰੁਕਦੇ ਸੀ, ਕਿਹੋ ਜਿਹਾ ਮਾਹੌਲ ਹੁੰਦਾ ਸੀ। ਭਵਾਨੀਪੁਰ ਦੇ ਵਸਨੀਕ ਮਨਜੀਤ ਦੱਸਦੇ ਨੇ ਕਿ ਪੰਜਾਬੀਆਂ ਨੇ ਇੱਥੇ ਆ ਕੇ ਆਪਣੀ ਰਹਿਣ ਸਹਿਣ ਜਾਂ ਮਾਹੌਲ ਪੰਜਾਬੀਅਤ ਵਾਲਾ ਬਣਾਇਆ। ਕਈ ਘਰਾਂ ਦੇ ਵਿੱਚ ਮੱਝਾਂ ਰੱਖਣਾ ਆਮ ਸੀ। ਗਦਰ ਲਹਿਰ ਤੇ ਆਜ਼ਾਦੀ ਸੰਗਰਾਮੀਆਂ ਦਾ ਕੇਂਦਰ ਬਣਿਆ ਕਲਕੱਤਾ। ਕੋਲਕਾਤਾ ਦੇ ਵਿੱਚ ਐਕਟਿਵ ਰਹੇ ਆਜ਼ਾਦੀ ਘੁਲਾਟੀਆਂ ਦੇ ਵਿੱਚ ਮੋਹਰੀ ਨਾਂ ਅੰਮ੍ਰਿਤਸਰ ਦੇ ਪਿੰਡ ਸਰਹਾਲੀ ਦੇ ਗੁਰਦਿੱਤ ਸਿੰਘ ਦਾ ਆਉਂਦਾ ਹੈ। ਗੁਰਦਿੱਤ ਸਿੰਘ ਦਾ ਸਿੰਗਾਪੁਰ ਦੇ ਵਿੱਚ ਇੱਕ ਸਫਲ ਵਪਾਰ ਸੀ। ਉਹਨਾਂ ਨੇ ਹੀ ਕਾਮਾਗਾਟਾ ਮਾਰੂ ਨਾਂ ਦਾ ਸਮੁੰਦਰੀ ਜਹਾਜ਼ ਕਿਰਾਏ ਤੇ ਲਿਆ, ਜਿਸ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਉਹ ਵੈਂਕੂਵਰ ਗਏ। ਉਹ ਸੁਭਾਸ਼ ਚੰਦਰ ਬੋਸ ਦੀ ਅਗਵਾਈ ਵਾਲੀ ਗਰਮ ਸੁਰ ਵਾਲੀ ਕਾਂਗਰਸੀ ਵਿਚਾਰਧਾਰਾ ਦੇ ਵੀ ਨਜ਼ਦੀਕ ਸਨ। ਹਿਮਾਂਦਰੀ ਲਿਖਦੇ ਨੇ ਕਿ ਗੁਰਦਿੱਤ ਸਿੰਘ ਕੋਲਕਾਤਾ ਸਿੱਖ ਰਾਜਨੀਤੀ ਵਿੱਚ ਕਰੀਬ 2 ਦਹਾਕੇ ਐਕਟਿਵ ਰਹੇ। ਆਪਣੀ ਕਿਤਾਬ Punjabi freedom fighters in Kolkata ਦੇ ਵਿੱਚ ਅਜਿਹੀਆਂ ਦਰਜਨਾਂ ਹੀ ਸ਼ਖਸੀਅਤਾਂ ਦਾ ਜ਼ਿਕਰ ਕੀਤਾ ਗਿਆ ਹੈ ਜੋ ਪੰਜਾਬ ਤੋਂ ਕੋਲਕਾਤਾ ਗਏ ਤੇ ਉੱਥੇ ਆਜ਼ਾਦੀ ਦੀ ਲਹਿਰ ਦੇ ਵਿੱਚ ਭਾਗ ਲਿਆ। ਇਹਨਾਂ ਦੇ ਵਿੱਚ ਗੁਰਦਿੱਤ ਸਿੰਘ, ਕਾਮਾਗਾਟਾ ਮਾਰੂ, ਮਨਸ਼ਾ ਸਿੰਘ ਦੁਖੀ, ਨਿਰੰਜਨ ਸਿੰਘ ਤਾਲਿਬ ਦੇ ਨਾਮ ਵੀ ਸ਼ਾਮਲ ਨੇ। ਮਨਸ਼ਾ ਸਿੰਘ ਦੁਖੀ ਅਤੇ ਹੋਰ ਕਾਰਕੁਨਾਂ ਨੇ 1923 ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਮਕਸਦ ਦੇ ਨਾਲ ਕਾਵਿ ਕੁਟੀਆ ਨਾਂ ਹੇਠ ਕਵਿਤਾਵਾਂ ਛਾਪਣੀਆਂ ਸ਼ੁਰੂ ਕੀਤੀਆਂ। ਸਾਲ 1930 ਦੇ ਵਿੱਚ ਦੇਸ਼ ਦਰਪਣ ਨਾਂ ਦੀ ਪੰਜਾਬੀ ਅਖਬਾਰ ਦੀ ਸ਼ੁਰੂਆਤ ਵੀ ਕੀਤੀ।
ਹਿਮਾਂਦਰੀ ਬੈਨਰਜੀ ਦੱਸਦੇ ਨੇ ਕਿ ਉਹ ਚਾਹੇ 1923 ਦੇ ਵਿੱਚ ਨਾਭਾ ਦੇ ਰਾਜਾ ਰਿਪੁਦਮਨ ਸਿੰਘ ਨੂੰ ਗੱਦੀਆਂ ਲਾਹੇ ਜਾਣ ਤੋਂ ਬਾਅਦ ਦਾ ਸਮਾਂ ਹੋਵੇ ਜਾਂ 1969 ਦੇ ਵਿੱਚ ਚੰਡੀਗੜ੍ਹ ਨੂੰ ਪੰਜਾਬ ਦੇ ਵਿੱਚ ਸ਼ਾਮਲ ਕਰਨ ਦੀ ਮੰਗ ਦੇ ਲਈ ਮਰਨ ਵਰਤ ਉੱਤੇ ਬੈਠੇ ਦਰਸ਼ਨ ਸਿੰਘ ਫੇਰੂਮਾਨ ਦੀ ਮੌਤ ਦਾ, ਕੋਲਕਾਤਾ ਵਿਚਲੇ ਪੰਜਾਬੀ ਭਾਈਚਾਰੇ ਨੇ ਇਸ ਵਿੱਚ ਵੱਡੇ ਪੱਧਰ ਦੇ ਉੱਤੇ ਹਿੱਸਾ ਲਿਆ। 1946 ਦੇ ਵਿੱਚ ਕਲਕੱਤੇ ਦੇ ਦੰਗਿਆਂ ਦੇ ਵਿੱਚ ਪੰਜਾਬੀ ਟੈਕਸੀ ਡਰਾਈਵਰ। 16 ਅਗਸਤ 1946 ਨੂੰ ਮੁਸਲਿਮ ਲੀਗ ਦੇ ਆਗੂ ਮੁਹੰਮਦ ਅਲੀ ਜਿਨਾਹ ਵੱਲੋਂ ਪਾਕਿਸਤਾਨ ਦੀ ਮੰਗ ਰੱਖਣ ਦੇ ਲਈ ਡਾਇਰੈਕਟ ਐਕਸ਼ਨ ਡੇ ਦਾ ਐਲਾਨ ਕਰ ਦਿੱਤਾ ਗਿਆ। ਇਸ ਦਿਨ ਸ਼ਾਂਤਮਈ ਪ੍ਰਦਰਸ਼ਨ ਹੋਣੇ ਸਨ, ਪਰ ਹਿੰਦੂ ਮੁਸਲਿਮ ਦੰਗੇ ਭੜਕ ਉੱਠੇ। 4 ਦਿਨ ਚੱਲੀ ਹਿੰਸਾ ਦੇ ਵਿੱਚ ਕਈ ਹਜ਼ਾਰ ਮੌਤਾਂ ਹੋਈਆਂ। ਕਿਤਾਬ ਕਲਕੱਤਾ ਦਾ ਸਟੋਰਮੀ ਡੈਕੇਡਸ ਦੇ ਵਿੱਚ ਛਪੇ ਨਾਰੀਆਕੀ ਨਾਕਾਜ਼ੋਟੋ ਦੇ ਲੇਖ ਦੇ ਮੁਤਾਬਕ ਕੋਲਕਾਤਾ ਵਿਚਲੇ ਪੰਜਾਬੀ ਸਿੱਖਾਂ ਦੀ ਵੱਖ-ਵੱਖ ਹਿੰਸਕ ਘਟਨਾਵਾਂ 'ਚ ਸ਼ਮੂਲੀਅਤ ਹੋਣ ਦੀ ਰਿਪੋਰਟਾਂ ਮਿਲੀਆਂ। ਇਸ ਦੇ ਨਾਲ-ਨਾਲ ਕਈ ਸਿੱਖਾਂ ਨੇ ਬਚਾਅ ਕਾਰਜਾਂ ਦੇ ਵਿੱਚ ਵੀ ਮੋਹਰੀ ਭੂਮਿਕਾ ਨਿਭਾਈ। ਹਿਮਾਂਦਰੀ ਲਿਖਦੇ ਨੇ ਕਿ 1946 'ਚ ਦੰਗਿਆਂ ਦੇ ਦੌਰਾਨ ਸਿੱਖ ਡਰਾਈਵਰਾਂ ਨੇ ਹਿੰਦੂਆਂ ਦੀਆਂ ਜਾਨਾਂ ਬਚਾਈਆਂ। ਮਨਜੀਤ ਸਿੰਘ ਚਾਹਲ ਕਹਿੰਦੇ ਨੇ ਕਿ ਉਹਨਾਂ ਨੇ ਆਪਣੇ ਦਾਦਾ ਤੇ ਹੋਰਨਾਂ ਦੇ ਕੋਲੋਂ ਕਈ ਹਿੰਦੂ ਤੇ ਮੁਸਲਮਾਨਾਂ ਨੂੰ ਸਿੱਖ ਟੈਕਸੀ ਡਰਾਈਵਰਾਂ ਵੱਲੋਂ ਬਚਾਏ ਜਾਣ ਦੇ ਕਿੱਸੇ ਵੀ ਸੁਣੇ ਨੇ। ਕੋਲਕਾਤਾ ਦੇ ਵਿੱਚ ਬਣੀਆਂ ਨੇ ਪੰਜਾਬੀ ਫਿਲਮਾਂ ਵੀ। ਜਿੱਥੇ ਅਜੋਕੇ ਕਈ ਪੰਜਾਬੀ ਗੀਤਾਂ ਜਾਂ ਆਮ ਗੱਲਬਾਤ ਦੇ ਵਿੱਚ ਕੋਲਕਾਤਾ ਦਾ ਜ਼ਿਕਰ ਆਮ ਹੈ, ਉੱਥੇ ਹੀ ਪੰਜਾਬੀ ਸਿਨੇਮਾ ਦੇ ਸ਼ੁਰੂਆਤੀ ਦੌਰ ਦੇ ਵਿੱਚ ਉੱਥੇ ਕਈ ਫਿਲਮਾਂ ਵੀ ਬਣੀਆਂ। ਬੰਬਈ ਅਤੇ ਲਾਹੌਰ ਤੋਂ ਕਲਕੱਤਾ ਭਾਰਤੀ ਫਿਲਮਾਂ ਦਾ ਕੇਂਦਰ ਰਿਹਾ। ਫਿਲਮ ਇਤਿਹਾਸਕਾਰ ਮਨਦੀਪ ਸਿੰਘ ਸਿੱਧੂ ਦੱਸਦੇ ਨੇ ਕਿ ਉਸ ਵੇਲੇ ਕਈ ਪੰਜਾਬੀ ਕੋਲਕਾਤਾ ਦੇ ਵਿੱਚ ਫਿਲਮਾਂ 'ਚ ਕੰਮ ਕਰਦੇ ਸਨ। ਇਹਨਾਂ ਵਿੱਚ ਇੱਕ ਪੰਜਾਬੀ ਫਿਲਮ ਡਾਇਰੈਕਟਰ ਕ੍ਰਿਸ਼ਨ ਦੇਵ ਮਹਿਰਾ ਵੀ ਸਨ। ਉਹਨਾਂ ਨੇ ਸਾਲ 1935 ਦੇ ਵਿੱਚ ਸ਼ੀਲਾ ਉਰਫ ਪਿੰਡ ਦੀ ਕੁੜੀ ਫਿਲਮ ਵੀ ਬਣਾਈ ਸੀ। ਮਨਦੀਪ ਦੱਸਦੇ ਨੇ ਕਿ ਇਹਨਾਂ ਫਿਲਮਾਂ ਦੇ ਵਿੱਚ ਪੰਜਾਬ ਤੋਂ ਗਏ ਅਦਾਕਾਰ ਜਾਂ ਲੋਕ ਵੀ ਕੰਮ ਕਰਦੇ ਸਨ। ਦਿਲਚਸਪ ਤੱਥ ਇਹ ਵੀ ਹੈ ਕਿ ਇਹਨਾਂ ਫਿਲਮਾਂ ਦੀ ਸ਼ੂਟਿੰਗ ਵੀ ਕੋਲਕਾਤਾ ਹੀ ਹੁੰਦੀ ਹੈ ਤੇ ਇੱਥੇ ਹੀ ਪ੍ਰਸਿੱਧ ਫਿਲਮ ਅਦਾਕਾਰ ਨੂਰ ਜਹਾਂ ਨੇ ਵੀ ਬਾਲ ਕਲਾਕਾਰ ਵਜੋਂ ਆਪਣੀ ਪਹਿਲੀ ਫਿਲਮ ਕੀਤੀ ਸੀ। 1984 ਤੇ ਕਲਕੱਤਾ। 31 ਅਕਤੂਬਰ ਨੂੰ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਉਹਨਾਂ ਦੇ ਸਿੱਖ ਸੁਰੱਖਿਆ ਮੁਲਾਜ਼ਮਾਂ ਵੱਲੋਂ ਕਤਲ ਤੋਂ ਬਾਅਦ ਦਿੱਲੀ, ਬੋਕਾਰੋ ਸਣੇ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਸਿੱਖ ਕਤਲੇਆਮ ਹੋਇਆ। ਉਸੇ ਵੇਲੇ ਹੀ ਪੱਛਮ ਬੰਗਾਲ ਦੇ ਵਿੱਚ ਜੋਤੀ ਬਾਸੂ ਦੀ ਸਰਕਾਰ ਸੀ। ਪੱਛਮ ਬੰਗਾਲ ਖਾਸ ਕਰਕੇ ਕਲਕੱਤਾ 'ਚ ਸਿੱਖਾਂ ਖਿਲਾਫ ਹਿੰਸਾ ਦੀਆਂ ਵਾਰਦਾਤਾਂ ਕਾਫੀ ਘੱਟ ਹੋਈਆਂ ਸੀ। ਕੋਲਕਾਤਾ ਦੇ ਵਿੱਚ ਅਜੋਕੇ ਪੰਜਾਬ ਦੀ ਕਹਾਣੀ। 2011 ਦੀ ਮਰਦਮਸ਼ੁਮਾਰੀ ਦੇ ਮੁਤਾਬਕ ਪੱਛਮੀ ਬੰਗਾਲ ਦੇ ਵਿੱਚ ਪੰਜਾਬੀ ਬੋਲਣ ਵਾਲੇ ਲੋਕਾਂ ਦੀ ਗਿਣਤੀ 55,000 ਦੇ ਕਰੀਬ ਹੈ।
ਹਿਮਾਂਦਰੀ ਬੈਨਰਜੀ ਦੱਸਦੇ ਨੇ ਕਿ ਪਿਛਲੇ 4 ਦਹਾਕਿਆਂ ਦੇ ਵਿੱਚ ਕੋਲਕਾਤਾ 'ਚ ਪੰਜਾਬੀਆਂ ਦੀ ਗਿਣਤੀ ਘਟੀ ਹੈ। ਇਸ ਦਾ ਕਾਰਨ ਪੰਜਾਬੀਆਂ ਦਾ ਪਿਛਲੇ ਸਮੇਂ ਦੇ ਵਿੱਚ ਮੌਕਿਆਂ ਦੀ ਤਲਾਸ਼ 'ਚ ਹੋਰਨਾਂ ਇਲਾਕਿਆਂ ਦੇ ਵਿੱਚ ਜਾਣਾ ਹੈ। ਮਨਜੀਤ ਸਿੰਘ ਚਾਹਲ ਮੁਤਾਬਕ ਪੰਜਾਬ ਅਤੇ ਭਾਰਤ ਦੇ ਹੋਰ ਸੂਬਿਆਂ 'ਚ ਪ੍ਰਵਾਸ ਤੋਂ ਇਲਾਵਾ ਇੱਥੋਂ ਪੰਜਾਬੀ ਆਸਟ੍ਰੇਲੀਆ ਤੋਂ ਬਾਅਦ ਕੈਨੇਡਾ ਤੇ US ਵੀ ਜਾ ਚੁੱਕੇ ਨੇ। ਆਖਰ 'ਚ ਉਹ ਦੱਸਦੇ ਨੇ ਕਿ ਫਿਰ ਹਰੀ ਕ੍ਰਾਂਤੀ ਤੋਂ ਬਾਅਦ ਲੋਕਾਂ ਦਾ ਰੁਝਾਨ ਇੱਧਰ ਵੱਲ ਘਟ ਗਿਆ ਤੇ ਆਰਥਿਕ ਕਾਰਨਾਂ ਕਰਕੇ ਪੰਜਾਬੀਆਂ ਨੇ ਟਰਾਂਸਪੋਰਟ ਦੇ ਵਪਾਰ ਦੇ ਵਿੱਚ ਵੀ ਹਿੱਸੇਦਾਰੀ ਘਟੀ ਤੇ ਲੋਕ ਹੋਰ ਪੇਸ਼ਿਆਂ ਦੇ ਨਾਲ ਜੁੜਨ ਲੱਗ ਗਏ। ਜੀ ਦੋਸਤੋ, ਇਹ ਹੈ ਜੀ ਮਿੰਨੀ ਪੰਜਾਬ ਦੀ ਗੱਲ। ਕੱਲਕੱਤਾ ਉਹ ਸ਼ਹਿਰ ਜਿੱਥੋਂ ਮਹਾਰਾਜਾ ਦਲੀਪ ਸਿੰਘ ਇੰਗਲੈਂਡ ਭੇਜੇ ਗਏ, ਕਿਵੇਂ ਬਣਿਆ ਸੀ ਮਿੰਨੀ ਪੰਜਾਬ। ਗੁਰਜੋਤ ਸਿੰਘ ਹੁਣਾਂ ਦੀ ਕਲਮ ਦੇ ਵਿੱਚੋਂ ਬਾ ਕਮਾਲ ਤੇ ਵਡਮੁੱਲੀ ਜਾਣਕਾਰੀ। ਧੰਨਵਾਦ ਸਹਿਤ ਹੈ BBC। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ ਤੇ Doaba Radio ਦਾ ਮੰਚ। ਮੈਨੂੰ ਦਿਓ ਆਗਿਆ, ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਦੋਸਤੋ।